ਬਰਾਦਰੀ ਮਹਾਸੰਘ Bassi Pathana ਦੇ ਵੱਲੋਂ ਬਹਾਵਲਪੁਰ ਧਰਮਸ਼ਾਲਾ ਮਹਲਾ ਗੁਰੂ ਨਾਨਕਪੁਰਾ ਵਿਖੇ 22ਵਾਂ ਰਾਸ਼ਨ ਵੰਡ ਸਮਾਰੋਹ ਪ੍ਰਧਾਨ ਓਮ ਪ੍ਰਕਾਸ਼ ਮੁਖੇਜਾ ਦੀ ਪ੍ਰਧਾਨਗੀ 'ਚ ਕੀਤਾ ਗਿਆ। ਓਮ ਪ੍ਰਕਾਸ਼ ਮੁਖੇਜਾ ਨੇ ਦੱਸਿਆ ਕਿ ਮਹਾਸੰਘ ਦੇ ਵੱਲੋਂ ਹਰ ਮਹੀਨੇ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ ਤੇ ਹਰ ਮਹੀਨੇ ਇੱਕ ਲੋੜਵੰਦ ਪਰਿਵਾਰ ਦੇ ਨਾਲ ਜੋੜਿਆ ਜਾਂਦਾ ਹੈ। ਸੋ ਮਹਾਸੰਘ ਦੇ ਵੱਲੋਂ ਬਹਾਵਲਪੁਰੀ ਫ੍ਰੀ ਸਿਲਾਈ ਸੈਂਟਰ ਚਲਾਇਆ ਜਾ ਰਿਹਾ ਹੈ। ਸਿਲਾਈ ਸੈਂਟਰ ਦਾ 10 ਲੜਕੀਆਂ ਦਾ ਇੱਕ ਬੈਚ ਕੰਪਲੀਟ ਹੋ ਗਿਆ ਹੈ, ਦੂਸਰਾ ਬੈਚ ਚੱਲ ਰਿਹਾ ਹੈ ਤੇ ਮਹਾਸੰਘ ਦੇ ਵੱਲੋਂ ਹਰ ਮਹੀਨੇ ਤੀਜੇ ਐਤਵਾਰ ਸਵੇਰੇ 7 ਵਜੇ ਤੋਂ ਦੁਪਹਿਰ 1 ਵਜੇ ਤੱਕ medical checkup camp Narinder laboratory Khalsa school ਚੌਂਕ ਵਿਖੇ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ BP, sugar, HB, blood group free test ਕੀਤੇ ਜਾਂਦੇ ਨੇ। ਮਹਾਸੰਘ ਦੇ ਵੱਲੋਂ polio camp, blood camp, corona camp ਆਦਿ ਵੀ ਲਗਾਏ ਜਾਂਦੇ ਹਨ।
ਓਮ ਪ੍ਰਕਾਸ਼ ਮੁਖੇਜਾ, ਪ੍ਰਧਾਨ ਬਹਾਵਲਪੁਰ ਬਰਾਦਰੀ ਮਹਾਸੰਘ। ਅਸੀਂ 22ਵਾਂ ਰਾਸ਼ਨ ਵੰਡ ਸਮਾਰੋਹ ਕਰਿਆ ਸੀਗਾ, ਇਸ 'ਚ 22 ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ, ਜੋ ਕਿ ਅਸੀਂ ਹਰ ਮਹੀਨੇ ਇੱਕ ਪਰਿਵਾਰ ਨੂੰ ਨਾਲ ਜੋੜਦੇ ਹਾਂ। ਪਿਛਲੇ ਮਹੀਨੇ ਅਸੀਂ 21 ਪਰਿਵਾਰਾਂ ਨੂੰ ਰਾਸ਼ਨ ਵੰਡਿਆ ਸੀ। ਮਹਾਸੰਘ ਦੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਮੈਂਬਰ ਸਾਹਿਬਾਨਾਂ ਦਾ ਪੂਰਾ ਸਹਿਯੋਗ ਹੈ ਮੈਨੂੰ।
ਤੇ ਸਰ, ਮਹਾਸੰਘ ਵੱਲੋਂ ਕੀ ਕੀ ਉਪਰਾਲਾ ਕੀਤਾ ਜਾਂਦਾ ਹੈ?
ਮਹਾਸੰਘ ਵੱਲੋਂ ਅਸੀਂ ਇਸ ਵਾਰ 17ਵਾਂ medical checkup camp Narinder laboratory ਨੇੜੇ ਖਾਲਸਾ ਸਕੂਲ ਵਿੱਚ ਲਗਾ ਰਹੇ ਹਾਂ, ਜੋ ਕਿ ਸਾਡਾ ਹਰ ਮਹੀਨੇ ਤੀਜੇ ਐਤਵਾਰ ਨੂੰ ਲੱਗਦਾ ਕੈਂਪ, ਜਿਸ ਦੇ ਵਿੱਚ BP, sugar, HB, blood group free test ਕੀਤੇ ਜਾਂਦੇ ਨੇ। ਔਰ ਮਹਾਸੰਘ ਵੱਲੋਂ ਬਹਾਵਲਪੁਰੀ ਫ੍ਰੀ ਸਿਲਾਈ ਸੈਂਟਰ ਚਲਾਇਆ ਜਾ ਰਿਹਾ ਮਹੱਲਾ ਗੁਰੂ ਨਾਨਕਪੁਰਾ ਦੇ ਵਿੱਚ। ਇੱਕ ਬੈਚ ਉਹਦਾ ਖਤਮ ਹੋ ਚੁੱਕਿਆ, ਦੂਸਰਾ ਬੈਚ ਚੱਲ ਰਿਹਾ ਸਾਡਾ, ਜਿਸ ਦੇ ਵਿੱਚ 10 ਲੜਕੀਆਂ ਨੂੰ ਸਿਲਾਈ ਸਿਖਾਈ ਜਾਂਦੀ ਹੈ। ਜੋ ਸਾਡੇ ਟੀਚਰ ਨੇ ਸ਼ਕੁੰਤਲਾ ਕਟਾਰੀਆ ਜੀ, ਉਹ ਵੀ ਫ੍ਰੀ ਸੇਵਾ ਨਿਭਾ ਰਹੇ ਨੇ ਸਕੂਲ ਦੇ ਵਿੱਚ। ਔਰ ਮਹਾਸੰਘ ਵੱਲੋਂ ਪੋਲੀਓ ਦੇ ਕੈਂਪ ਲਗਾਏ ਜਾਂਦੇ ਨੇ। ਜਦੋਂ ਜਦੋਂ ਸਰਕਾਰ ਪੋਲੀਓ ਦੇ ਕੈਂਪ ਲਗਾਉਂਦੀ ਹੈ, ਅਸੀਂ ਸਰਕਾਰ ਦਾ ਸਹਿਯੋਗ ਕਰਦੇ ਹਾਂ। ਬੱਸ ਅੱਡੇ ਦੇ ਉੱਪਰ ਅਸੀਂ ਜਾ ਕੇ ਕੈਂਪ ਲਗਾਉਂਦੇ ਹਾਂ। ਇਸ ਤਰ੍ਹਾਂ ਹੀ ਅਸੀਂ ਕਰੋਨਾ ਦੇ ਵਿੱਚ 2 ਕੈਂਪ ਲਗਾਏ, ਕਰੋਨਾ ਦੇ ਟੀਕੇ ਲਗਵਾਏ ਗਏ। ਲੋੜ ਪੈਣ 'ਤੇ ਲੋੜਵੰਦ ਬੱਚਿਆਂ ਨੂੰ ਜਿਸ ਤਰ੍ਹਾਂ ਪੜ੍ਹਾਈ ਦੇ ਖਰਚੇ, ਕਾਪੀਆਂ, ਕਿਤਾਬਾਂ, ਬੂਟ, ਜਰਾਬਾਂ, ਜੋ ਜੋ ਵੀ ਲੋੜ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹੁੰਦਾ, ਅਸੀਂ ਵੰਡਦੇ ਹਾਂ ਜਾ ਕੇ। ਔਰ ਜਿਹੜੇ ਬੱਚੇ ਫਸਟ ਆਉਂਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ। ਇਸ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਜਦੋਂ ਕੋਈ ਵੀ ਸਮਾਜ ਦੇ ਕੰਮ ਦੀ ਲੋੜ ਹੁੰਦੀ ਹੈ, ਜਿੱਥੇ ਵੀ ਭਲਾਈ ਦੇ ਕੰਮ ਦੀ, ਉੱਥੇ ਸਾਡਾ ਮਹਾਸੰਘ ਪਹੁੰਚਦਾ।
ਔਰ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ, ਜਦੋਂ ਤੱਕ ਸਾਡੀ ਜਾਨ ਦੇ ਵਿੱਚ ਜਾਨ ਹੈ, ਅਸੀਂ ਮਹਾਸੰਘ ਵੱਲੋਂ ਇੱਦਾਂ ਦੇ ਉਪਰਾਲੇ ਕਰਦੇ ਰਵਾਂਗੇ ਆਪਣੇ ਸਾਰੇ ਅਹੁਦੇਦਾਰ ਅਤੇ ਮੈਂਬਰਾਂ ਦੇ ਸਹਿਯੋਗ ਦੇ ਨਾਲ। ਧੰਨਵਾਦ। ਜੈ ਬੋਲਪੁਰੀ।